ਅੱਜ ਸਰ ਪੁੱਛੋ ਨਾ ਜੀ, ਅੱਜ ਇੱਕ ਇਹੋ ਜਿਹਾ ਇਤਿਹਾਸ ਰਚਿਆ ਗਿਆ ਰੂਪ ਲਾਟਰੀ ਵਾਲੀ ਦੁਕਾਨ ਤੇ ਜਿਹੜਾ ਅਸੀਂ ਸੋਚ ਵੀ ਨਹੀਂ ਸਕਦੇਗੇ, ਅਸੀਂ ਖੁਆਬ ਵਿੱਚ ਵੀ ਨਹੀਂ ਸੋਚ ਸਕਦੇ ਸੀਗੇ। ਅੱਜ ਪਰਮਾਤਮਾ ਨੇ ਜਿਹੜਾ ਆਪਣੀ ਦੁਕਾਨ ਤੋਂ ਪ੍ਰਾਈਜ਼ ਦਿੱਤਾ, ਪ੍ਰਾਈਜ਼ ਤਾਂ ਆਪਣੇ ਕੋਲ ਪੰਜ ਕਰੋੜ, ਢਾਈ ਕਰੋੜ, ਡੇਢ ਕਰੋੜ, ਕਰੋੜ ਸਾਰੇ ਪ੍ਰਾਈਜ਼ ਹੀ ਨਿਕਲੇ ਆ। ਉਹ ਸਾਰਿਆਂ ਤੋਂ ਹਟ ਕੇ ਜਿਹੜੇ ਅੱਜ ਆਪਣੇ ਕੋਲ ਪ੍ਰਾਈਜ਼ ਨਿਕਲੇ ਆ, ਉਹ ਤਿੰਨ ਪ੍ਰਾਈਜ਼ ਨਿਕਲੇ ਆ ਸਰ। ਹੈਟ੍ਰਿਕ ਵੱਜੀ ਹੈ ਤਿੰਨ ਦਿਨਾਂ 'ਚ, ਤਿੰਨ ਪ੍ਰਾਈਜ਼ ਨਿਕਲੇ ਜੀ ਆਪਣੇ ਕੋਲ। ਉਹਦੇ ਵੱਡੀ ਖਾਸੀਅਤ ਇਹ ਹੈ ਵੀ ਉਹ ਇੱਕੋ ਬੰਦੇ ਨੇ ਹੀ ਤਿੰਨ ਪ੍ਰਾਈਜ਼ ਜਿੱਤੇ ਆ ਸਰ। ਉਹ ਹੈਗੇ ਜੀ ਆ ਬੂਟਾ ਰਾਮ। ਆ ਬੂਟਾ ਰਾਮ ਜੀ ਨੇ ਅੱਜ ਰਿਕਾਰਡ ਤੋੜਤਾ ਹੈ ਆਪਣੀ ਦੁਕਾਨ ਤੇ। ਇਹਨਾਂ ਨੇ ਇੱਕ ਇਤਿਹਾਸ ਰਚਤਾ ਹੈ। ਇਹਨਾਂ ਨੂੰ ਕੱਲ ਵੀ ਆਪਣੀ ਦੁਕਾਨ ਤੇ ਪ੍ਰਾਈਜ਼ ਨਿਕਲਿਆ ਸੀਗਾ ਤੇ ਪਰਸੋਂ ਵੀ, ਤੇ ਅੱਜ ਫਿਰ ਤਿੰਨ ਦਿਨਾਂ 'ਚ ਇਹ ਜਿਹਾ ਕੋਈ ਵੀ ਮੈਨੂੰ ਲੱਗਦਾ ਵੀ ਫਿਲਹਾਲ ਕੋਈ ਜਲਦੀ ਕਿਤੇ ਕੋਈ ਵੀ ਆਇਆ ਬੰਦਾ ਪੈਦਾ ਨਹੀਂ ਹੋਇਆ ਹੈਗਾ ਜਿਹਨੇ ਕਿ ਤਿੰਨ ਦਿਨਾਂ 'ਚ ਤਿੰਨ ਵਾਰੀ ਪ੍ਰਾਈਜ਼ ਜਿੱਤਿਆ ਹੋਵੇ। ਆਮ ਲੋਕਾਂ ਨੇ ਪ੍ਰਾਈਜ਼ ਤਾਂ ਬਹੁਤ ਜਿੱਤੇ ਹੋਣਗੇ, ਕਈਆਂ ਨੇ ਪੰਜ ਵਾਰੀ ਜਿੱਤਿਆ ਹੋਏਗਾ, ਲੇਕਿਨ ਕੁਝ ਗੈਪ ਨਾਲ ਜਿੱਤਿਆ ਹੋਏਗਾ। ਇਹਨਾਂ ਨੇ ਜਿਹੜੀ ਇੱਕ ਹੈਟ੍ਰਿਕ ਬਣਾਈ ਹੈ ਜੀ, ਅੱਜ ਡਰਾ ਹੋਇਆ ਸੀ ਸਰ, ਅੱਜ ਸਤਾਰਾਂ ਤਰੀਕ, ਅੱਜ ਸਵੇਰੇ, ਅੱਜ ਫਿਰ ਇਹਨਾਂ ਨੂੰ ਆਇਆ ਜੀ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ। ਕੱਲ ਰਾਤ ਨੂੰ ਆਇਆ ਜੀ, ਪਰਸੋਂ ਵੀ ਰਾਤ ਨੂੰ ਆਇਆ ਜੀ। ਸਿਰਫ ਛੱਤੀ ਘੰਟਿਆਂ ਦੇ ਵਿੱਚ ਇੱਕੋ ਬੰਦਾ ਸਰ, ਕੋਈ ਦੋ ਨਹੀਂ, ਕੋਈ ਤਿੰਨ ਨਹੀਂ, ਇੱਕੋ ਬੰਦਾ ਸਰ। ਇਹਨਾਂ ਨੇ ਇੱਕ ਇਤਿਹਾਸ ਰਚਿਆ ਹੈ, ਰਿਕਾਰਡ ਤੋੜਿਆ ਹੈ, ਬਹੁਤ ਵੱਡਾ ਰਿਕਾਰਡ ਹੈ ਜਿਹਨੂੰ ਤੋੜਨਾ ਬਹੁਤ ਔਖਾ ਹੈ। ਮੈਨੂੰ ਲੱਗਦਾ ਵੀ ਪੂਰੇ ਪੰਜਾਬ ਕੀ ਇੰਡੀਆ ਦੇ ਵਿੱਚ ਜਲਦੀ ਕਿਤੇ ਕੋਈ ਇਹੋ ਜਿਹਾ ਬੰਦਾ ਨਹੀਂ ਹੋਏਗਾ ਜਿਹਨੇ ਤਿੰਨ ਦਿਨਾਂ 'ਚ ਤਿੰਨ ਲਾਟਰੀਆਂ ਪਾਈਆਂ ਤੇ ਤਿੰਨਾਂ ਦਾ ਹੀ ਪ੍ਰਾਈਜ਼ ਆਇਆ ਹੋਵੇ। ਉਹਨਾਂ ਵਿੱਚ ਇੱਕ ਬੂਟਾ ਰਾਮ ਜੀ ਨੇ। ਉਹ ਜਿਵੇਂ ਕਹਿੰਦੇ ਆ ਨਾ ਜੀ, ਇੱਕ ਗਾਣਾ ਹਿੰਦੀ 'ਚ, "इस दुनिया में जब प्रेम ग्रंथ लिखा जाएगा, सबसे ऊपर लैला मजनू का नाम आएगा।" ਤੇ ਮੈਨੂੰ ਲੱਗਦਾ ਵੀ ਲੈਲਾ ਮਜਨੂ ਦਾ ਨਾਮ ਤਾਂ ਉਹਦੇ 'ਚ ਆਏਗਾ ਹੀ ਆਏਗਾ ਪਿਆਰ ਵਾਲੇ 'ਚ, ਲੇਕਿਨ जब ਲਾਟਰੀ वालों का इतिहास लिखा जाएगा तो ਮੈਨੂੰ ਲੱਗਦਾ ਬੂਟਾ ਰਾਮ ਜੀ ਦਾ ਨਾਮ ਵੀ ਪਹਿਲੇ ਆਏਗਾ। ਠੀਕ ਹੈ, ਇਹਨਾਂ ਦੇ ਪ੍ਰਾਈਜ਼ ਕਰੋੜਾਂ ਵਾਲੇ ਨਹੀਂ ਹੈ, ਲੇਕਿਨ ਇਹਨਾਂ ਦੇ ਇਨਾਮ ਇੱਕ ਇਹੋ ਜਿਹੇ ਪ੍ਰਾਈਜ਼ ਹੈਗੇ ਆ ਜਿਨ੍ਹਾਂ ਨੂੰ ਯਾਨੀ ਕਿ ਤਿੰਨ ਦਿਨਾਂ ਵਿੱਚ ਕੰਟੀਨਿਊਸ ਤਿੰਨੇ ਦੇ ਤਿੰਨੇ ਪ੍ਰਾਈਜ਼ ਇਹਨਾਂ ਨੇ ਜਿੱਤੇ ਆ, ਉਹਨੂੰ ਤੋੜਨਾ ਬਹੁਤ ਔਖਾ ਹੈ। ਤੇ ਸਾਨੂੰ ਬਹੁਤ ਖੁਸ਼ੀ ਹੈ ਫਾਜ਼ਿਲਕਾ ਵਾਲਿਆਂ ਨੂੰ। ਇਹ ਬੂਟਾ ਰਾਮ ਜੀ ਨੇ ਆਪਣੀ ਤਾਂ ਕਿਸਮਤ ਮਤਲਬ ਰੋਸ਼ਨ ਕੀਤੀ ਕੀਤੀ ਹੈ, ਨਾਲ ਸਾਡੇ ਨਾਮ ਵੀ ਰੂਪ ਲੋਟਰੀ ਵਾਲਿਆਂ ਦਾ ਬਹੁਤ ਉੱਚਾ ਕੀਤਾ ਹੈ, ਕਿਉਂਕਿ ਸਾਡੇ ਕੋਲੋਂ ਇਹਨਾਂ ਨੂੰ ਪ੍ਰਾਈਜ਼ ਲੱਗੇ ਹੈ, ਸਾਡੀ ਦੁਕਾਨ ਤੋਂ ਨਿਕਲੇ ਹੈ। ਸਾਨੂੰ ਬਹੁਤ ਮਾਣ ਹੈ ਜੀ, ਸਾਡਾ ਇਹ ਰਿਕਾਰਡ ਅੱਗੇ ਹੋਰ ਲੈ ਕੇ ਜਾਵਾਂਗੇ। ਇਹਨਾਂ ਨੇ ਤਿੰਨ, ਜਿਵੇਂ ਉਹ ਕਹਿੰਦੇ ਨੇ ਕ੍ਰਿਕਟ, ਤਿੰਨ ਗੇਂਦਾਂ ਤਿੰਨ ਛੱਕੇ ਮਾਰੇ ਹੈ, ਤੇ ਹੋ ਸਕਦਾ ਹਾਲੇ ਇਹ ਯੁਵਰਾਜ ਸਿੰਘ ਜੀ ਬਣ ਕੇ ਹਲੇ ਬਾਕੀ ਦਿਨ ਵੀ ਪਏ ਆ ਤੇ ਉਹਨਾਂ ਦਾ ਵੀ ਰਿਕਾਰਡ ਤੋੜ ਸਕਦੇ ਆ, ਛੇ ਛੱਕੇ ਵੀ ਲਾ ਸਕਦੇ ਆ। ਤੇ ਕੱਲ ਤੁਹਾਨੂੰ ਅਸੀਂ ਕਿਹਾ ਸੀਗਾ ਇਹ ਹੈਟ੍ਰਿਕ ਲਾਣਗੇ, ਪ੍ਰਮਾਤਮਾ ਅੱਗੇ ਦੁਆ ਕੀਤੀ ਸੀਗੀ। ਅੱਜ ਵੀ ਦੁਆ ਕਰਦੇ ਆ ਵੀ ਪ੍ਰਮਾਤਮਾ ਇਹਨਾਂ ਨੂੰ ਜਿਹੜਾ ਹੈ ਯੁਵਰਾਜ ਸਿੰਘ ਦੇ ਰਿਕਾਰਡ ਤਰ੍ਹਾਂ ਇੱਕ ਛੇ ਵਾਲਾ ਛੇ ਛੱਕੇ ਮਾਰਨ, ਛੇ ਦਿਨ ਲਗਾ ਹੀ ਪ੍ਰਾਈਜ਼ ਪ੍ਰਾਈਜ਼ ਜਿੱਤਣ।
ਹਾਂਜੀ ਬੂਟਾ ਰਾਮ ਜੀ, ਤੁਹਾਨੂੰ ਕਿਵੇਂ ਲੱਗ ਰਿਹਾ ਹੈ ਇਨਾਮ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ। ਇਸ ਤੋਂ ਹੋਰ ਕੀ ਖੁਸ਼ੀ ਹੋ ਸਕਦੀ ਹੈ ਜੀ? ਤਿੰਨ ਦਿਨਾਂ ਦੇ ਵਿੱਚ ਤਿੰਨ ਇਨਾਮ ਆ ਜਾਣੇ, ਚਾਹੇ ਛੋਟੇ ਨੇ ਪਰ ਬਹੁਤ ਵੱਡੇ ਨੇ। ਪਰਮਾਤਮਾ ਨੇ ਬਹੁਤ ਕੁਝ ਦਿੱਤਾ ਜੀ, ਅਸੀਂ ਬਹੁਤ ਖੁਸ਼ ਹਾਂ ਜੀ।
ਸਰ ਮੈਨੂੰ ਮੈਨੂੰ ਤਾਂ ਇਹ ਹੈ ਜੀ, ਕੱਲ ਦੀ ਇੰਟਰਵਿਊ 'ਚ ਕਹਿ ਰਹੇ ਸੀਗੇ ਕਿ ਸਾਨੂੰ ਢਾਈ ਕਰੋੜ ਜਾਂ ਪੰਜ ਕਰੋੜ ਇਕੱਠਾ ਚਾਹੀਦਾ ਹੈ, ਪਰ ਮੈਨੂੰ ਲੱਗਦਾ ਵੀ ਪ੍ਰਮਾਤਮਾ ਨੇ ਇਹਨਾਂ ਨੂੰ ਇਕੱਠਾ ਨਾ ਦੇ ਕੇ ਕਿਸ਼ਤਾਂ 'ਚ ਦੇਣ ਦਾ ਫੈਸਲਾ ਕਰ ਲਿਆ ਹੈ।
ਬਹੁਤ ਬਹੁਤ ਵਧੀਆ,
ਯਾਨੀ ਕਿ ਤਿੰਨ ਦਿਨਾਂ 'ਚ ਤਿੰਨ ਵਾਰੀ ਆ ਗਿਆ, ਤਾਂ ਸ਼ਾਇਦ ਇਹ ਅੱਗੇ ਵੀ ਐਸੇ ਤਰ੍ਹਾਂ ਕਿਸ਼ਤਾਂ 'ਚ ਆਏਗਾ। ਮੈਂ ਇਹਨਾਂ ਨੂੰ ਸਮਝਾਇਆ ਵੀ ਤੁਸੀਂ ਇੱਕੋ ਵਾਰੀ ਮੁਰਗੀ ਹਲਾਲ ਨਾ ਕਰੋ, ਆਂਡੇ ਨੂੰ ਹੀ ਖਾਓ। ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਹੈ। ਹੋ ਸਕਦਾ ਪ੍ਰਮਾਤਮਾ ਜੋ ਕਰਦਾ ਜੀ ਅੱਛਾ ਹੈ, ਉਹਦੀ ਰਜ਼ਾ ਵਿੱਚ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਹੋ ਸਕਦਾ ਹੈ ਉਹ ਇਕੱਠੇ ਪੈਸੇ ਆਉਣ ਤੇ ਸ਼ਾਇਦ ਕੁਝ ਖਰਾਬ ਕਰਦੇ, ਇਸ ਲਈ ਉਹ ਆਪਾਂ ਨੂੰ slow and steady wins the race, ਯਾਨੀ ਕਿ ਹੌਲੀ ਹੌਲੀ ਦੇ ਰਿਹਾ ਹੈ।
ਬਹੁਤ ਵਧੀਆ ਦੇ ਰਹੀ ਹੈ।
ਤੇ ਇਹ ਵੀ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਕਿਉਂਕਿ ਇਹ ਇਹ ਜਿਹੇ ਕਰਮਾਂ ਵਾਲੇ ਲੋਕ ਕਦੇ ਹੀ ਜ਼ਿੰਦਗੀ 'ਚ ਵੇਖਣ ਨੂੰ ਮਿਲਦੇ ਆ। ਇਹ ਕਰੋੜਾਂ ਲੱਖਾਂ ਕਰੋੜਾਂ ਬੰਦਿਆਂ 'ਚ ਕੋਈ ਵਿਰਲੇ ਹੀ ਹੁੰਦੇ ਆ, ਜਿਹੜਾ ਅੱਜ ਇਹਨਾਂ ਨੇ ਰਿਕਾਰਡ ਤੋੜਿਆ ਜੀ।
ਜੋ ਪਰਮਾਤਮਾ ਨੂੰ ਮਨਜ਼ੂਰ ਉਹੀ ਹੈ ਜੀ, ਪਰਮਾਤਮਾ ਦੇ ਸਿਰ ਤੇ ਹੀ ਹੈ। ਜੋ ਉਹਨੂੰ ਚੰਗਾ ਲੱਗੇਗਾ ਉਹੀ ਹੋਏਗਾ ਜੀ।
ਹੁਣ ਇਹਨਾਂ ਨੇ ਸਰ
ਆਪਾਂ ਤਾਂ ਮਿਹਨਤ ਕਰਨੀ ਹੈ, ਫਲ ਲਾਣਾ ਤਾਂ ਉਹਦਾ ਕੰਮ ਹੈ ਜੀ।
ਹੁਣ ਇਹਨਾਂ ਨੇ ਹੁਣ ਇਹਨਾਂ ਨੇ ਸਰ ਫਿਰ ਆਪਣੀ ਦੁਕਾਨ ਤੋਂ ਆ ਲਾਟਰੀਆਂ ਪਾਈਆਂ ਦੋ, ਇੱਕ ਪੰਜ ਕਰੋੜ ਦੀ ਤੇ ਇੱਕ ਛੇ ਕਰੋੜ ਦੀ। ਹੁਣ ਮਾਲਕ ਅੱਗੇ ਫਰਿਆਦ ਕਰਦੇ ਆ ਵੀ ਇਹਨਾਂ ਦਾ ਨਾਂ ਜਿਹੜਾ ਹੈਗਾ ਬੂਟਾ ਰਾਮ, ਬੂਟਾ ਰਾਮ ਤੋਂ ਯਾਨੀ ਕਿ ਇਹਨਾਂ ਦੇ ਘਰੇ ਇੱਕ ਜਿਹੜਾ ਨੋਟਾਂ ਦਾ ਬੂਟਾ ਹੈ ਉਹ ਪ੍ਰਮਾਤਮਾ ਨੇ ਲਾ ਦਿੱਤਾ ਹੈ, ਤੇ ਜਿਹੜੇ ਹੁਣ ਉਹਦੇ ਉੱਤੇ ਫਲ ਉੱਪਰ ਲੱਗਣੇ ਆ, ਯਾਨੀ ਕਿ ਜਿਹੜੇ ਕਰੋੜਾਂ ਦੇ, ਪੰਜ ਕਰੋੜ ਦੇ, ਢਾਈ ਕਰੋੜ ਦੇ, ਛੇ ਕਰੋੜ ਦੇ ਨੋਟ ਲੱਗਣੇ ਆ, ਉਹ ਵੀ ਇਹਨਾਂ ਦੇ ਬੂਟੇ ਤੇ ਜ਼ਰੂਰ ਲੱਗਣ। ਅਸੀਂ ਆਸ ਕਰਦੇ ਹਾਂ ਵੀ ਪ੍ਰਮਾਤਮਾ ਇਹਨਾਂ ਨੂੰ ਅੱਗੇ ਚੌਕਾ ਛੱਕਾ ਮਾਰਨ ਦੀ ਸ਼ਕਤੀ ਬਖਸ਼ੇ ਜੀ।